ਤੋ ਮੰਦਿਰ ਦੇ ਅੰਦਰ ਸੇ ਆ ਚੁੱਕੇ ਹਾਂ ਜੀ ਸਭ ਤੋਂ ਪਹਿਲਾਂ ਮੰਦਿਰ ਦੇ ਅੰਦਰ ਤੁਹਾਨੂੰ ਦਿਖਾਇਆ ਕਿ ਮਹਾਵੀਰ ਬਜਰੰਗਬਲੀ ਦਰਸ਼ਨ ਕਰਾਈਆ ਉਸ ਤੋਂ ਬਾਅਦ ਜਿਹੜਾ ਵਾ ਜੀ ਦੇਖੋ ਪਵਿੱਤਰ ਬੋਲੀ ਹੈ ਜੀ ਜਿਹੜੇ ਬੋਲੀ ਦਰਸ਼ਨ ਦਰਸ਼ਨ ਕਰਾਉਣ ਲੱਗਾ ਮੈਂ ਬੋਲੀ ਦੇ ਅੰਦਰ ਵੀ ਚੱਲਦੇ ਹਾਂ ਔਰ ਇਹ ਅਦਭੁਤ ਹੈ ਜੀ ਇਹ ਜਗ੍ਹਾ ਵੀ ਅਦਭੁਤ ਹੈ ਔਰ ਇਹ ਪਵਿੱਤਰ ਬੋਲੀ ਜਿਹੜੀ ਹੈ ਨਾ ਜੀ ਇਹਦੀ ਵੀ ਕਿਰਪਾ ਜਿਹੜੀ ਹੈ ਸ਼ਦਾਲੂਆਂ ਤੇ ਅਦਭੁਤੀ ਹੈ ਜੀ ਇਸ ਜਲ ਦੇ ਨਾਲ ਜਿਹੜਾ ਉਹ ਨਾ ਜੀ ਕਿਸੇ ਵੀ ਤਰ੍ਹਾਂ ਤੁਹਾਨੂੰ ਰੋਗ ਹੋਏ ਕਿਸੇ ਵੀ ਤਰ੍ਹਾਂ ਦੇ ਗਣੀ ਕਿਸੇ ਨੂੰ ਲਾਲੋ ਕੋ ਫਿੰਸੀ ਫੋੜਾ ਜਾਂ ਕਿਸੇ ਵੀ ਤਰ੍ਹਾਂ ਦੀ ਕੋ ਪ੍ਰੋਬਲਮ ਹੈਗੀ ਆ ਸੋਕੜਾ ਹੋ ਗਿਆ ਤਾਂ ਇੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਆ ਜੀ ਇਹ ਇੰਨੀ ਪਵਿੱਤਰ ਜਗਾ ਵਾ ਜੀ ਸੋ ਉਸੇ ਅੰਦਰ ਵੀ ਚਲਦੇ ਆ ਤੁਹਾਨੂੰ ਮੈਂ ਬੋਲੀ ਦਰਸ਼ਨ ਦਿਖਾ ਰਿਆ ਵਾਂ ਔਰ ਇਹ ਇੱਕ ਬੋਲੀ ਨਹੀਂ ਹੈ ਜੀ ਤਿੰਨ ਜਗ੍ਹਾ ਤੇ ਇੱਥੇ ਬੋਲੀ ਹੈ ਇੱਕ ਇਹ ਸਥਾਨ ਹੈ ਜੀ ਇਹਦੇ ਨਾਲ ਬੈਕ ਸਾਈਡ ਤੇ ਮੰਦਰ ਤੇ ਉੱਥੇ ਵੀ ਪਵਿੱਤਰ ਬੋਲੀ ਹੈ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸੋ ਇਹ ਪਵਿੱਤਰ ਜਿਹੜਾ ਵਾ ਸਥਾਨ ਹੈ ਜੀ ਉਹਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਿਹਾ ਜੀ ਇਹ ਹੈ ਬੋਲੀ ਬਾਬਾ ਸੋ ਮਲਗੀ ਮੇਰੇ ਕੋਲ ਸ਼ਬਦ ਘਟ ਜਾਂਦੇ ਜਦੋਂ ਮੈਂ ਗੱਲ ਕਰਦਾ ਨਾ ਜੀ ਇਦਾਂ ਦੇ ਪਵਿੱਤਰ ਸਥਾਨਾਂ ਦੀ ਜਦੋਂ ਗੱਲ ਕਰਦੇ ਆ ਤਾਂ ਸ਼ਬਦ ਘਟ ਪੈ ਜਾਂਦੇ ਆ ਜੀ ਬਾਬਾ ਜੀ ਦੀ ਕਿਰਪਾ ਜਿਹੜੀ ਹੈ ਨਾ ਅੱਜ ਦੇਖੋ ਛੋਟੇ ਛੋਟੇ ਪੰਛੀ ਤੇ ਜਿਹੜੇ ਆ ਇਹ ਵੀ ਬੇਸ਼ੁਮਾਰ ਨੇ ਤੇ ਜਾਨਵਰ ਜਿਹੜੇ ਨੇ ਬੇਸ਼ੁਮਾਰ ਨੇ ਕਬੂਤਰ ਨੇ ਔਰ ਮੈਂ ਕਈ ਪੰਛੀ ਦੇਖਿਆ ਜਿਹੜੇ ਤੇ ਸ਼ਰਲੂਆਂ ਦੇ ਵਿੱਚ ਖੇਡਦੇ ਰਹਿੰਦੇ ਨੇ ਇਹ ਦੇਖੋ ਜਿਹੜੇ ਦਿਵ ਸਥਾਨ ਹੁੰਦੇ ਨੇ ਨਾ ਜਿਹੜੇ ਪਵਿੱਤਰ ਸਥਾਨ ਹੁੰਦੇ ਉੱਥੇ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਮਿਲਣਗੀਆਂ ਉੱਥੇ ਇਹ ਚੀਜ਼ਾਂ ਮਿਲਣਗੀਆਂ ਵੀ ਪੰਛੀ ਵੀ ਤੁਹਾਡੇ ਵਿੱਚ ਜਿਹੜੇ ਆ ਜੀ ਇਹ ਬੋਰ ਲੱਗਾ ਜੀ ਜਿਹੜੇ ਸੰਤ ਮਹਾਪੁਰਸ਼ ਨੇ ਉਹਨਾਂ ਦੀਆਂ ਇੱਥੇ ਤਸਵੀਰਾਂ ਨੇ ਸੋ ਅੰਦਰ ਚੱਲਦੇ ਆ ਹੁਣ ਤੁਹਾਨੂੰ ਭਗਵਾਨ ਦੇ ਦਰਸ਼ਨ ਕਰਾਉਣੀ ਹੈ ਜੀ ਮੇਨ ਜਿਹੜਾ ਮੰਦਿਰ ਹੈ ਮੇਨ ਸਥਾਨ ਜਿਹੜਾ ਵਾ ਜੀ ਬੋਲੇनाथ ਦਾ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼ਿਵਲਿੰਗ ਦੇ ਦਰਸ਼ਨ ਕਰਾਵਾਂਗੇ ਜੀ ਵਿਸ਼ਾਲ ਸ਼ਿਵਲਿੰਗ ਜਿਹੜਾ ਵਾ ਨਾ ਇੱਥੇ ਸਥਾਪਿਤ ਹੈ ਦਾ ਜੀ ਜਿਹਦੇ ਦਰਸ਼ਨ ਕਰਨ ਲਈ ਸ਼ਰਧਾਲੂ ਦੂਰ ਦੂਰ ਤੋਂ ਆਉਂਦੇ ਨੇ ਜੀ ਹਜ਼ਾਰਾਂ ਕਿਲੋਮੀਟਰ ਦਾ ਪੈਂਡਾ ਜਿਹੜਾ ਨਾ ਉਹ ਤੈਅ ਕਰਕੇ ਇਸ ਦਰਵਾਜ਼ੇ ਪਹੁੰਚਦੇ ਨੇ ਔਰ ਬੋਲੇनाथ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਆ ਜੀ ਸੋ ਸੌਣ ਮਹੀਨੇ ਦਾ ਪਹਿਲਾ ਸੋਮਵਾਰ ਆ ਸਦਾ ਆਲੂ ਦੁੱਧੂ ਤੋਆਰੇ ਨੇ ਔਰ ਭਗਵਾਨ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰ ਰਿਹਾ ਜੀ ਸੋ ਅਸੀਂ ਵੀ ਚੱਲਦੇ ਅੰਦਰ ਔਰ ਤੁਹਾਨੂੰ ਦਰਸ਼ਨ ਕਰਾਉਣੇ ਆ ਬੋਲੇ ਬਾਬਾ ਦੇ ਦਰਸ਼ਨ ਕਰਾਉਣੇ ਆ ਉਹ ਦਰਸ਼ਨ ਬੋਲੇ ਨਾਥ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਇੱਥੇ ਜਿਹੜਾ ਪਵਿੱਤਰ ਧੂਣਾ ਵਾ ਜੀ ਉਹਦੇ ਵੀ ਦਰਸ਼ਨ ਕਰਾਵਾਂਗੇ ਸੋ ਅੰਦਰ ਦੀਆਂ ਤਸਵੀਰਾਂ ਦਿਖਾਉਣੇ ਤੁਹਾਨੂੰ ਕਿੰਨੇ ਸੁੰਦਰ ਤਰੀਕੇ ਨਾਲ ਜਿਹੜਾ ਵਾ ਜੀ ਬੋਲੇ ਨਾਥ ਦਾ ਦਵਾਰ ਜਿਹੜਾ ਸਜਾਇਆ ਦਾ ਵਾ ਦੇਖੋ ਸਜਾਵਟ ਦੇਖੋ ਤੁਸੀਂ ਕਿਉਂਕਿ ਸੌਣ ਮਹੀਨੇ ਦਾ ਇਹ ਪਹਿਲਾ ਸੋਮਵਾਰ ਆ ਜੀ ਔਰ ਇਹ ਸਜਾਵਟ ਜਿਹ ਸੋਛਦੇ ALU ਜਿਹੜੇ ਆ ਨਾ ਜੀ ਦੂਰ ਦੂਰ ਤੋਂ ਆ ਰਹੇ ਨੇ ਦਰਬਾਰ ਚ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਔਰ ਆਪਣੀ ਜ਼ਿੰਦਗੀ ਨੂੰ ਜਿਹੜਾ ਸਫਲ ਬਣਾ ਰਹੇ ਨੇ ਜੀ ਸੋ ਆਜੋ ਤੁਸੀਂ ਅੰਦਰ ਆਓ ਭਾਜੀ ਪਹਿਲਾਂ ਅਸੀਂ ਦਰਸ਼ਨ ਕਰਾਈਏ ਸੋ ਅੰਦਰ ਚੱਲਦੇ ਆਂ ਜੀ ਬੋਲੇ ਬਾਬਾ ਜੀ ਦਾ ਦਰਸ਼ਨ ਕਰਦੇ ਆਂ ਬੋਲੇ ਨਾ ਦੇ ਤੁਹਾਨੂੰ ਦਰਸ਼ਨ ਕਰਨੇ ਆ ਜੀ ਇਹ ਸਦਾ ALU ਜਿਹੜੇ ਆ ਆਪਣੀਆਂ ਸੇਵਾਵਾਂ ਦੇ ਰਹੇ ਨੇ ਸੇਵਾ ਕਰ ਰਹੇ ਨੇ ਆ ਦੇਖੋ ਤੁਸੀਂ ਇਹ ਉਹ ਦੁਬਾਰਾ ਵਾ ਜੀ ਬੋਲੇ ਬਾਬਾ ਜੀ ਦਾ ਜਿੱਥੇ ਲੋਕ ਆਪਣੀ ਆਪਣੀ ਸੇਵਾਵਾਂ ਦੇ ਰਹੇ ਪਹਿਲਾਂ ਜੀ ਇੱਕ ਮਿੰਟ ਰੁਕ ਜੇ ਰਾ ਬੋਲੇ ਨਾਲ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ ਇਹ ਉਹ ਸ਼ਿਵਲਿੰਗ ਨੇ ਜੀ ਵਿਸ਼ਾਲ ਸ਼ਿਵਲਿੰਗ ਨੇ ਜਿਹਦੇ ਤੁਹਾਨੂੰ ਅੱਜ ਇਸ ਘਰ ਬੈਠੇ ਦਰਸ਼ਨ ਕਰਾ ਰਹੇ ਆ ਤੁਸੀਂ ਘਰ ਬੈਠੇ ਭਗਵਾਨ ਦੇ ਦਰਸ਼ਨ ਕਰੋ ਭਗਵਾਨ ਦੀ ਪ੍ਰਾਪਤੀ ਕਰੋ ਜੀ ਝੋਲੀਆਂ ਭਰ ਦਿੰਦੇ ਨੇ ਜੀ ਕਿਸੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਜੀ ਕਹਿੰਦੇ ਜੀ ਖਾਲੀ ਹੱਥ ਤੇ ਛੱਡਾ ਲੋਂਦੇ ਨੇ ਔਰ ਝੋਲੀਆਂ ਭਰ-ਭਰ ਕੇ ਜਾਂਦੇ ਨੇ ਜੀ ਅਪਾਰ ਕਿਰਪਾ ਜਿਹੜੀ ਹੈ ਨਾ ਸੰਤਾਂ ਦੇਸ਼ ਦਾ ਹੱਲ ਹਾਂ ਤੇ ਜਿਹੜੀ ਬਣੀ ਰਹਿੰਦੀ ਹੈ ਜੀ ਇਹ ਬੋਲੇ ਬਾਬਾ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਆ ਤੁਸੀਂ ਵੀ ਘਰ ਬੈਠੇ ਦਰਸ਼ਨ ਕਰੋ ਜੀ ਸੋ ਇਹ ਜਿਹੜੇ ਸੇਵਾਦਾਰ ਨੇ ਜੀ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ ਭਗਵਾਨ ਦੀ ਸੇਵਾ ਕਰ ਰਹੇ ਨੇ ਜੀ ਸੇਵਾ ਬੰਦੀ ਵੀ ਹੈਗੀ ਆ ਜੀ ਥੋੜਾ ਸਹੀ ਗੱਲ ਜਿਹੜਾ ਕਰਦਾ ਪੰਜ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਜੀ ਹੋ ਗਏ ਸਾਨੂੰ 3-4 ਸਾਲ ਹੋ ਗਏ ਇਹਨਾਂ ਨਾਲ ਆਨੰਦ ਹੁੰਦਾ ਆ ਕੇ ਸੇਵਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਨੰਦ ਹੈ ਬਹੁਤ ਜ਼ਿਆਦਾ ਆਨੰਦ ਹੈ ਵਾਹਿਗੁਰੂ ਇਹੋ ਜਿਹਾ ਸਵਰਗ ਕਿਤੇ ਨਹੀਂ ਅੱਛਾ ਜੀ ਹਾਂ ਜੀ ਜੀ ਵਾਹਿਗੁਰੂ ਦੇਖਾ

ਸੇਵਾ ਕਰਨੇ ਕੇ ਉਹ ਕਰਾਤੇ ਆ ਔਰ ਥਕਾਵਟ ਹੋਈ ਹਮੇ ਕੁਛ ਨਹੀਂ ਹੁੰਦੀ ਜਿੰਨਾ ਵੀ ਮਰਜੀ ਸੇਵਾ ਕਰ ਲਿਆ ਮੈਂ ਸਵੇਰ ਸੇ ਲੈ ਕੇ ਸ਼ਾਮ ਤੱਕ ਕਰ ਲੇ ਠੀਕ ਹੈ ਜੀ ਤੋਂ ਉਨਕੀ ਕਿਰਪਾ ਸੇ ਹੈ ਜੋ ਹਮ ਕਰਤੇ ਹੈ ਇਹਨੇ ਖਾਲੀ ਹੱਥ ਛੜਾ ਲੋਨ ਦੇ ਝੋਲੀਆਂ ਭਰਨ ਦੇ ਹਾਂ ਬਿਲਕੁਲ ਭਰਦੇ ਆ ਬਿਲਕੁਲ ਭਰਦੇ ਆ ਬਿਲਕੁਲ ਭਰਦੇ ਆ ਇਹ ਝੋਲੀਆਂ ਜੋ ਮੰਗੋ ਦਿੰਦੇ ਆ ਜੋ ਵੀ ਪ੍ਰੋਬਲਮ ਹੋਏਗੀ ਤੁਹਾਡੀ ਇਹਨਾਂ ਨੂੰ ਕਹੋਗੇ ਤੁਹਾਡੀ ਪੂਰੀ ਹੋਏਗੀ ਠੀਕ ਹੈ ਤੋ ਬਾਕੀ ਇਹ ਬਾਬਾ ਜੀ ਜਾਣਦੇ ਆ ਸਭ ਕੁਝ ਸਭ ਬੱਚਿਆਂ ਦਾ ਜਾਣਦੇ ਆ ਦੇਖਦੇ ਆ ਹੈ ਨਾ ਤੇ ਸਭ ਤੁਸੀਂ ਜੋ ਮੰਗੋਗੇ ਉਹਨਾਂ ਕੋਲ ਮਿਲ ਜਾਏਗਾ ਸੌ ਮਹੀਨੇ ਚ ਬਹੁਤ ਰੋਣ ਕੁੰਦੀਆਂ ਨਾ ਜੀ ਬਹੁਤ ਜਲ ਵੈਸੇ ਵੀ ਇੱਥੇ ਰੋਣ ਕੀ ਹੁੰਦੀ ਹੈ 24 ਘੰਟੇ ਅੱਛਾ ਜੀ 24 ਘੰਟੇ ਰੋਣ ਕੁੰਦੀ ਇੱਥੇ 12 ਮਹੀਨੇ ਰੋਣ ਕੁੰਦੀ 12 ਮਹੀਨੇ 12 ਦੁਨੀਆ ਆਂਦੀ ਹੈ ਦਰਸ਼ਨ ਕਰਨ ਵਾਸਤੇ ਬਹੁਤ ਹੀ ਸੰਗਤ ਹੈ ਬਾਹਰ ਦੀ ਤੇ ਆਪਣੇ ਇਧਰ ਲੱਖੇ ਦੀ ਵੀ ਬਹੁਤ ਜ਼ਿਆਦਾ ਹੈ ਕਿਉਂਕਿ ਜਿਨ੍ਹਾਂ ਦੇ ਔਲਾਦ ਨਹੀਂ ਦੀ ਔਲਾਦ ਪ੍ਰਾਪਤੀ ਵੀ ਹੁੰਦੀ ਹੈ ਜਿੱਥੇ ਹਾਂ ਜੀ ਹਾਂ ਜੀ ਇਹ ਬੋਲੀਆਂ ਬੜੀਆਂ ਹੋਈਆਂ ਹਨ ਵਾਸਤੇ ਫਿਰ ਬਾਬਾ ਜੀ ਫਲ ਪਾਉਂਦੇ ਉੱਥੇ ਬੈਠੇਦੇ ਹੈ ਇਹਨਾਂ ਦੇ ਅੱਗੇ ਫਰਿਆਦ ਕਰਦੇ ਹੈ ਤਾਂ ਸਭ ਕੁਝ ਮਿਲਦਾ ਚੋਲਨੇ ਮਤਰੁੰਦੀ ਹੈ ਕੋ ਮੇਰੇ ਵਿਸ਼ਵਾਸ ਹੈ ਜੀ ਧ੍ਰਿੜ ਵਿਸ਼ਵਾਸ ਸਾਸ਼ ਦਾ ਲੋਆਂ ਦਾ ਉਹ ਵਿਸ਼ਵਾਸ ਪੰਦਾ ਵੀ ਹੈਗਾ ਜੀ ਸੋ ਇਹ ਬੋਲੇ ਬਾਬਾ ਜੀ ਤੁਹਾਨੂੰ ਦਰਸ਼ਨ ਕਰਾ ਰਹੇ ਮੈਂ ਇੱਕ ਵਾਰੀ ਫਿਰ ਕਹਾਂਗਾ ਫਿਰ ਦਰਸ਼ਨ ਦਿਰਾਉ ਇੱਕ ਵਾਰੀ ਕਿਉਂਕਿ ਇਹ ਮੇਨ ਸਥਾਨ ਹੈ ਜੀ ਬੋਲੇ ਨਾ ਦਾ बोले बाबा जी दा ओ विशाल शिवलिंगा जिदे तहां दर्शन करा रहे हां ਤੁਸੀਂ ਅੱਜ ਘਰ ਬੈਠੇ ਦਰਸ਼ਨ ਕਰੋ ਭਗਵਾਨ ਦੇ ਸਾਖਸ਼ਾਤ ਸਾਖਸ਼ਾਤ ਭਗਵਾਨ ਬੋਲੇनाथ ਜਿਹੜੇ ਇੱਥੇ ਵਿਰਾਜਮਾਨ ਨੇ ਜੀ ਔਰ ਸ਼ਿਦਾਲੂਆਂ ਦੇ ਆਪਣਾ ਸ਼ੀਰਵਰ ਜਿਹੜਾ ਬਣਾਈ ਰੱਖਦੇ ਨੇ ਜੀ ਸ਼ੀਰਵਰ ਬਣਾਈ ਰੱਖਦੇ ਨੇ ਜਿਹੜੀ ਕਿਰਪਾ ਨਾ ਜੀ ਮੈਂ ਅੱਜ ਥੋੜੇ ਬਾਹਰ ਸਿਗਾ ਜਨੇ ਸਿਦਾਲੂਆਂ ਦੀ ਕਿਰਪਾ ਜਿਹੜੀ ਹੈ ਨਾ ਜੀ ਬਣੀ ਰਹਿੰਦੀ ਆ ਅਪਾਰ ਕਿਰਪਾ ਜਿਹੜੀ ਬੋਲੇनाथ ਦੀ ਬਣੀ ਜਾਂਦੀ ਆ ਸੋ ਸੌਣਮੀਨ ਦਾ ਜਿਹੜਾ ਇਹ ਪਵਿੱਤਰ ਦੇ ਨਾਲ ਆ ਜੀ ਅੱਜ ਦੇ ਇਸ ਪਵਿੱਤਰ ਦਿਨ ਤੇ ਤੁਹਾਨੂੰ ਇੱਥੇ ਲੈ ਕੇ ਆਏ ਸੀ ਸੋ ਬੋਲੇ ਨਾਲ ਦੀ ਤੁਹਾਨੂੰ ਦਰਸ਼ਨ ਕਰਾਈ ਜੀ ਇਸ ਤੋਂ ਬਾਅਦ ਤੁਹਾਨੂੰ ਇੱਥੇ ਜਿਹੜੀ ਬੋਲੀਆਂ ਜੀ ਉਹਨਾਂ ਦੇ ਦਰਸ਼ਨ ਵੀ ਕਰਾਉਣੇ ਆ ਇੱਕ ਬੋਲੀ ਤੁਹਾਨੂੰ ਦਰਸ਼ਨ ਕਰਾਈਏ ਦੂਸਰੀ ਬੋਲੀਆਂ ਦੇ ਦਰਸ਼ਨ ਕਰਨੇ ਆ ਔਰ ਵਿਸ਼ਾਲ ਧੂਣਾਵਾਂ ਜੀ ਕਿਤੇ ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ ਵਾ ਉਸ ਧੂਨੇ ਦੇ ਦਰਸ਼ਨ ਵੀ ਕਰਾਉਣੇ ਆ ਜੀ ਸੋ ਇਹ ਨੰਦੀ ਮਹਾਰਾਜ ਆ ਜੀ ਨੰਦੀ ਮਹਾਰਾਜ ਦੇ ਅੱਗੇ ਵੀ ਜਿਹੜੀ ਸੇਵਾਦਾਰ ਆਪਣੀ ਸੇਵਾਵਾਂ ਦੇ ਰਹੇ ਨੇ ਸੋ ਉਸੇ ਦਾ ਹਲੂ ਵਿੱਚ ਉਤਸ਼ਾਹ ਬੜਾ ਵਾ ਜੀ ਇਸ ਮੰਦਿਰ 'ਚ ਖਾਸ ਕਰਕੇ ਜਿਹੜੀ ਦੇਖਣ ਨੂੰ ਮਿਲਦੀ ਆ ਵੀ ਉਤਸ਼ਾਹ ਬਹੁਤ ਜ਼ਿਆ ਸ਼ੁਕਰੀਆ ਜੀ ਸ਼ੁਕਰੀਆ ਜੀ ਲੋ ਭਈਆ ਜਿਹਾ ਬੋਲੇ ਬਾਬਾ ਜੀ ਇਹਦੇ ਨਾਲ ਹੀ ਕ੍ਰਿਸ਼ਨ ਦਾ ਵੀ ਹੈ ਜੀ ਰਾਧੇ ਕ੍ਰਿਸ਼ਨ ਦੀ ਮੂਰਤੀ ਸਥਾਪਿਤ ਹੈ ਜੀ ਉਹਦੇ ਤੁਹਾਨੂੰ ਦਰਸ਼ਨ ਦਿਉਂਦੇ ਆ ਜੀ ਇਹ ਰਾਧੇ ਕ੍ਰਿਸ਼ਨ ਦੀ ਮੂਰਤੀ ਹੈ ਜੀ ਸੋ ਅਸੀਂ ਇੱਕ ਵਾਰੀ ਪ੍ਰਕਰਮਾ ਵੀ ਕਰਦੇ ਆ ਜੀ ਸ਼ਿਵਲਿੰਗ ਦੀ ਇਹ ਸ਼ਿਵਲਿੰਗ ਦੇ ਇਹ ਪ੍ਰਕਰਮਾ ਕਰਕੇ ਵੀ ਦਿਖਾਉਂਦੇ ਆ ਦੇਖੋ ਤੁਸੀਂ ਅ ਦੇਖੋ ਭਗਵਾਨ ਨਰਾਇਣ ਜੀ ਔਰ ਲక్ష్ਮੀ ਮਾਤਾ ਜੀ ਦੀ ਮੂਰਤੀ ਸਥਾਪਿਤ ਹੈ ਔਰ ਇਸ ਸਾਈਡ ਦੇਖੋ ਜਰਾ ਕਿੰਨਾ ਸੁੰਦਾ ਇੱਕ ਸੁੰਦਰ ਵਾਤਾਵਰਨ ਹੈ ਜੀ ਇਹ ਚੀਜ਼ਾਂ ਜਿਹੜੀਆਂ ਜੀ ਸਾਡੇ ਇਲਾਕੇ 'ਚ ਮਿਲਦੀਆਂ ਹੀ ਨਹੀਂ ਦੰਦੀ ਚੀਜ਼ਾਂ ਆ ਦੇਖੋ ਤੁਸੀਂ ਕਿੱਡਾ ਪਿਆਰਾ ਇੱਕ ਕਿੱਡਾ ਵਧੀਆ ਰੂਪ ਦਿੱਤਾ ਦਾ ਜੀ ਮੰਦਰ ਨੂੰ ਔਰ ਮੰਨ ਨੂੰ ਸ਼ਾਂਤੀ ਮਿਲਦੀ ਹੈ ਜੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਇਸ ਜਗ੍ਹਾ ਤੇ ਆਵੇ ਸ਼ਾਂਤੀ ਮਿਲਦੀ ਹੈ ਦੇਖੋ ਭਗਵਾਨ ਦੇ ਅਲੱਗ-ਅਲੱਗ ਚਿੱਤਰ ਜਿਹੜੇ ਜੀ ਉਹ ਬਣਾਏ ਗਏ ਨੇ ਅਲੱਗ-ਅਲੱਗ ਬਣਾਏ ਗਏ ਨੇ ਉਸ ਤੋਂ نیچے ਜਿਹੜਾ ਵਾ ਹਰੀਆਵਲ ਜਿਹੜੀ ਦਿਖਾਈ ਗਈ ਹੈ ਜੀ ਔਰ ਬੋਲੇनाथ ਜਿਹੜੇ ਵੀ ਰਾਜਮਾਨ ਨੇ ਸੈਂਟਰ ਦੇ ਵਿੱਚ ਜੀ ਔਰ ਆਲੇ ਦੁਆਲੇ ਜਿਹੜਾ ਨਾ ਬੋਲੇनाथ ਦੇ ਸ਼ਿਵਲਿੰਗ ਤੇ ਆਲੇ ਦੁਆਲੇ ਜਿਹੜੀ ਲੋਕੇਸ਼ਨ ਜਿਹੜੀ ਆ ਉਹ ਅਲੱਗ ਵਾ ਜ ਔਰ ਸਹੀ ਕਹਿ ਰਹੀ ਸੀ ਤੇ ਭੰਜੀ ਉਹਨਾਂ ਨੇ ਜਿਹੜੇ ਲੇਡੀਜ਼ ਨੇ ਬੋਲਦੇ ਸੀ ਉਹ ਸਹੀ ਕਹਿ ਰਹੇ ਸੀ ਕਿ ਇਹ ਸਵਰਗ ਹੈ ਜੀ ਔਰ ਵਾਕਈ ਇਹ ਸਵਰਗਾ ਤੁਸੀਂ ਇੱਥੇ ਇੱਕ ਵਾਰੀ ਆਓਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਵਰਗ ਉਹ ਨਰਕੀ ਹੁੰਦਾ ਵਾ ਜੀ ਸਵਰਗ ਜੀ ਸਵਰਗ ਦੀ ਪ੍ਰਾਪਤੀ ਕਰਨੀ ਹੈ ਤਾਂ ਇਸ ਮੰਦਿਰ ਚ ਆਓਗੇ ਤਾਂ ਤੁਹਾਨੂੰ ਸਭ ਕੁਝ ਪ੍ਰਾਪਤ ਹੋ ਜਾਣਾ ਜੀ ਸੋ ਹੁਣ ਇਸ ਚੱਲਦੇ ਹਾਂ ਜੀ ਤੁਹਾਨੂੰ ਵਿਸ਼ਾਲ ਧੂਣੇ ਦੇ ਦਰਸ਼ਨ ਕਰਾਉਣੇ ਆ ਉਸ ਤੋਂ ਬਾਅਦ ਹੋਰ ਵੀ ਇੱਥੇ ਜਿਹੜੀਆਂ ਦੇਵੀ ਮੂਰਤੀਆਂ ਨੇ ਜੀ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਬੋਲੇ ਬਾਬਾ ਦੇ ਤੁਹਾਨੂੰ ਦਰਸ਼ਨ ਕਰਾਏ ਆ ਜੀ ਹੁਣ ਤੁਹਾਨੂੰ ਲੈ ਕੇ ਚਲਦੇ ਹਾਂ ਜੀ ਦਿਖਾਣੇ ਆ ਇੱਥੇ ਜਿਹੜੀਆਂ ਪਵਿੱਤਰ ਔਰ ਸੁੰਦਰ ਬੋਲੀਆਂ ਨੇ ਜੀ ਉਹਨਾਂ ਦੇ ਦਰਸ਼ਨ ਕਰਾਉਣੇ ਆ ਸੋ ਇਹ ਸੁੰਦਰਤਨ ਦੁਆਰਾ ਜਿਹੜਾ ਦਿਖਾਇਆ ਜੀ ਬੋਲੀਨ ਸਾਦਾ ਸੋ ਬੋਲੀਨ ਸਾਦੇ ਦੁਆਰੇ ਦੇ ਬਾਹਰ ਜਿਹੜੇ ਆ ਜੀ ਉਹ ਵੀ ਦੇਖੋ ਇੱਥੇ ਅਲੱਗ-ਅਲੱਗ ਦੇਵੀ-ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਨੇ ਸੋ ਪਹਿਲਾਂ ਹੀ ਤੁਹਾਨੂੰ ਬੋਲੀ ਬਾਬਾ ਦੇ ਦਰਸ਼ਨ ਕਰਵਾਉਤੀ ਆ ਜੀ ਹੁਣ ਤੁਹਾਨੂੰ ਅਸੀਂ ਇੱਥੇ ਜਿਹੜੇ ਇਹ ਦੇਖੋ ਜਿਹੜੀਆਂ ਮੂਰਤੀਆਂ ਨੇ ਜੀ ਉਹਨਾਂ ਦੇ ਦਰਸ਼ਨ ਕਰਾਉਣੇ ਆ ਜੀ ਜਿਹੜਾ ਬੋਲੀ ਬਾਬਾ ਇਹ ਸਮਾਧੀਆਂ ਨੇ ਜੀ ਸਮਾਦੀ ਸਥਾਨ ਆ ਸਮਾਦੀ ਸਥਾਨ ਦੇ ਥ ਇਸ ਸਮਾਦੀ ਸਾਨਾ ਜੀ ਸੋ ਕੋਲ ਇਸ ਤੁਹਾਨੂੰ ਇਹ ਦੇਖੋ ਇਹ ਜਿਹੜੀ ਸਮਾਦੀਆਂ ਜਿੰਨੀਆਂ ਵੇ ਜੀ ਦੇ ਦਰਸ਼ਨ ਕਰਾ ਰਹੇ ਆ ਜੀ ਸੋ ਸਮਾਦੀਆਂ ਦੇ ਦਰਸ਼ਨ ਕਰਨ ਤੋਂ ਬਾਅਦ ਇਸ ਤੁਹਾਨੂੰ ਲੈ ਕੇ ਚੱਲਦੇ ਆਂ ਬੋਲੀ ਤੇ ਪਵਿੱਤਰ ਬੋਲੀ ਹੈ ਜੀ ਬੋਲੀ ਦੇ ਦਰਸ਼ਨ ਕਰਾਉਣੇ ਆ ਬੋਲੀ ਦਾ ਰਸੇ ਬੜਾ ਵਾ ਜੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਦੇਖੋ ਜਿਸ ਤਰ੍ਹਾਂ ਸੌਕੜਾ ਹੋ ਗਿਆ ਜਾਂ ਕਿਸੇ ਨੂੰ ਅਫੈਂਸਿਵ ਫੋੜਾ ਵਾ ਜਾਂ ਖਾਰਸ਼ਾ ਤਾਂ ਇਸ ਬੋਲੀ ਵਿੱਚ ਇਸ਼ਨਾਨ ਕਰਨਾ ਬਿਲਕੁਲ ਠੀਕ ਹੋ ਜਾਂਦਾ ਜੀ ਸੋ ਪਵਿੱਤਰ ਬੋਲੀ ਜੀ ਤੁਹਾਨੂੰ ਲੈ ਕੇ ਚੱਲਦੇ ਆਂ ਅੱਛਾ ਇੱਕ ਚੀਜ਼ ਹੋਰ ਹੈ ਜੀ ਦੇਖੋ ਇਹ ਵਾਤਾਵਰਣ ਦੇਖੋ ਤੁਸੀਂ ਮੈਂ ਇੱਕ ਵਾਰੀ ਕਹਾਂਗਾ ਕੈਮਰਾਮੈਨ ਨੂੰ ਵੀ ਥੋੜਾ ਜਿਹਾ ਕੈਮਰਾ ਘੁਮਾ ਕੇ ਦਿਖਾਓ ਭਾਜੀ ਇਹਦਾ ਪੂਰਾ ਘੁਮਾਓ ਜਰਾ ਕੈਮਰਾ ਇਹ ਇਹ ਵਾਤਾਵਰਣ ਦੇਖੋ ਤੁਸੀਂ ਇਹਦਾ ਦੇ ਵਾਤਾਵਰਣ ਜਿਹੜਾ ਹੈ ਨਾ ਜੀ ਬਹੁਤ ਘੱਟ ਮਿਲਦੇ ਆ ਜੀ ਬਹੁਤ ਘੱਟ ਲੱਭਦੇ ਆ ਸੋ ਇਹ ਵਾਤਾਵਰਣ ਜਿਹੜਾ ਤੁਹਾਨੂੰ ਇਸ ਦਵਾਰੇ ਦੇ ਮਿਲੇਗਾ ਇਸ ਮੰਦਰ 'ਚ ਮਿਲੇਗਾ ਜੀ ਇਹ ਦੇਖੋ ਵਾਤਾਵਰਣ ਬਹੁਤ ਹੀ ਸੁੰਦਰ ਵਾਤਾਵਰਣ ਆ ਜੀ ਜਿਸ ਤਰ੍ਹਾਂ ਸਾਖ ਸੋ ਇਹ ਵਾਤਾਵਰਨ ਜਿਹੜਾ ਬਹੁਤ ਜ਼ਿਆਦਾ ਸ਼ਾਂਤੀ ਇਸ ਦੁਆਰੇ ਤੇ ਮਿਲਦੀ ਹੈ ਜੀ ਮਨ ਨੂੰ ਅਲੱਗ ਫੀਲਿੰਗ ਹੁੰਦੀ ਹੈ ਔਰ ਮਨ ਜਿਹੜਾ ਬਿਲਕੁਲ ਅਸਥਿਰ ਹੋ ਜਾਂਦਾ ਜੀ ਜਿੰਨੇ ਮਰਜ਼ੀ ਤੁਹਾਡੇ ਦਿਮਾਗ ਤੇ ਟੈਨਸ਼ਨ ਹੋਵੇ ਇਸ ਦੁਆਰੇ ਦੇ ਆ ਕੇ ਟੈਨਸ਼ਨਾਂ ਸਾਰੀਆਂ ਖਤਮ ਹੋ ਜਾਂਦੀਆਂ ਜੀ ਇੰਨੀ ਪਾਵਰਫੁਲ ਜਗ੍ਹਾ ਵਜੀ ਸੋ ਨਜ਼ਦੀਕ ਸਾਡੇ ਬੋਲੀ ਆ ਗਈ ਹੈ ਜੀ ਤੁਹਾਨੂੰ ਬੋਲੀ ਦੇ ਦਰਸ਼ਨ ਕਰਾਉਣੇ ਆ ਸੋ ਇਹ ਪਵਿੱਤਰ ਸਥਾਨ ਹੈ ਜੀ ਇਹ ਬੋਲੀਆਂ ਨੇ ਇਹ ਤੁਸੀਂ ਦੇਖੋ ਵੀ ਕੈਮਰਾਮੈਨ ਕਹਾਂਗਾ ਤਸਵੀਰਾਂ ਦਿਖਾਓ ਜਿਹੜਾ ਇੱਥੇ ਲੋਕ ਇਸ਼ਨਾਨ ਕਰਦੇ ਆ ਜੀ ਇੱਕ ਬੋਲੀ ਤੁਹਾਨੂੰ ਅਸੀਂ ਪਿੱਛੇ ਦਿਖਾਈ ਹੈ ਜੀ ਉਹ ਦੂਸਰੀ ਬੋਲੀ ਇਹ ਹੈ ਉਹ ਦੇਖੋ ਸੁੰਦਰ ਤੇ ਪਵਿੱਤਰ ਜਲ ਜਿਹੜਾ ਵਾ ਜੀ ਇੱਥੇ ਆ ਰਿਹਾ ਵਾ ਸੋ ਬਾਬਾ ਜੀ ਇੱਥੇ ਆ ਗਏ ਉਹਨਾਂ ਨੇ ਵੀ ਗੱਲ ਕਰਦੇ ਆ ਉਹਨਾਂ ਤੋਂ ਜਾਣਦੇ ਇਸ ਬੋਲੀ ਬਾਰੇ ਜੀ ਬਾਬਾ ਜੀ ਇਸ ਬੋਲੀ ਦਾ ਜਿਹੜਾ ਵਾ ਜੀ ਕੀ ਰਸ ਹੈ ਕੀ ਮਹੱਤਵ ਹੈ ਇਹ ਬਾਬਾ ਜੀ ਦੀ ਜਿੱਥੇ ਚੌਥੀ ਜਗ੍ਹਾ ਕੋਣੀ ਲੱਗੀ ਸੀ ਜ਼ਮੀਨ ਦੇ ਵਿੱਚ ਉੱਥੋਂ ਗੁਪਤ ਗੰਗਾ ਨਿਕਲਣੀ ਸ਼ੁਰੂ ਹੋ ਗਈ ਹੈ ਉਹ ਗੁਪਤ ਗੰਗਾ ਉਸ ਟਾਈਮ ਵੀ ਨਿਕਲ ਰਹੀ ਹੈ ਹਾਂਜੀ ਉਹ ਗੁਪਤ ਗੰਗਾ ਹੈ ਹਾਂਜੀ ਇਹਨੂੰ ਨੋਮਣੀ ਤੇ ਨਾਮ ਦੇ ਜਾਣਿਆ ਜਾਂਦਾ ਹੈ ਅੱਛਾ ਜੀ ਹਾਂਜੀ ਇਹ ਇਹ ਦੱਸੇ ਵੀ ਬਾਬਾ ਜੀ ਜਦੋਂ ਇਹਨਾਂ ਡਿੱਗੇ ਉਸ ਸਮੇਂ ਦੀ ਹਾਂਜੀ ਉਸ ਸਮੇਂ ਦੀ ਜਦੋਂ ਬਾਬਾ ਜੀ ਦਾ ਤੁਹਾਗਾ ਨਗਾਇਆ ਸੀ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਨੀਆਂ ਲੱਗੀਆਂ ਸੀ ਉਸ ਟਾਈਮ ਦਾ ਜਲ ਉੱਥੇ ਨਿਕਲ ਰਿਹਾ ਹੈ ਇਹ ਕਿੰਨੀ ਜਗ੍ਹਾ ਤੇ ਲੱਗੀ ਸੀ ਇਹ ਚਾਰ ਜਗ੍ਹਾ ਤੇ ਲੱਗੀ ਹੋਈ ਹੈ ਤਿੰਨ ਜਗ੍ਹਾ ਬੋਲ ਹੀ ਬਣੀ ਆ ਔਰ ਚੌਥੀ ਜਗ੍ਹਾ ਜ਼ਮੀਨ ਚੋਂ ਫੁਆਰਾ ਨਿਕਲਿਆ ਜੋ ਅੱਜ ਨਿਕਲਦਾ ਮੌਜੂਦ ਹੈ ਜਲ ਨਿਕਲ ਰਿਹਾ ਜਿਹੜਾ ਜਲ ਨਿਕਲਦਾ ਹੈ ਜੀ ਇਹ ਉਹ ਫੁਆਰਾ ਜਿਹੜਾ ਬਾਹਰ ਆ ਰਿਹਾ ਮਾਨ ਜੀ ਹਾਂਜੀ ਹਾਂ ਔਰ ਇਸ਼ਨਾਨ ਕਰਨਾ ਜਿਹੜਾ ਵਾ ਕਿਹੜੇ ਕਿਹੜੇ ਰੋਗ ਠੀਕ ਹੋ ਜਾਂਦੇ ਜੀ ਇਸ਼ਨਾਨ ਕਰਨ ਦੇ ਨਾਲ ਚੰਬੜੀ ਕੋਈ ਸਕਿਨ ਪ੍ਰੋਬਲਮ ਹੈ ਸਾਰੇ ਹੀ ਕੋੜ ਦੱਦਰੀ ਖਾਰਸ ਫਿੰਸੀਆਂ ਉਹ ਦੁੱਖ ਦੂਰ ਹੁੰਦੇ ਲੋਕਾਂ ਦੇ ਕਿਸੇ ਵੀ ਤਰ੍ਹਾਂ ਦਾ ਰੋਗ ਹੋਏ ਜੀ ਕਿਸੇ ਵੀ ਤਰ੍ਹਾਂ ਦਾ ਸਕਿਨ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੋਏ ਉਹ ਦੁੱਖ ਦੂਰ ਹੁੰਦੇ ਹੈ ਅੱਛਾ ਇੱਕ ਬੋਲੀ ਪਿੱਛੇ ਹੋ ਗਈ ਜਿਹੜੀ ਮੰਦਰ ਦੇ ਸਾਹਮਣੇ ਫਰੰਟ ਤੇ ਹੈ ਇੱਕ ਇਹ ਹੋ ਗਈ ਜੀ ਇੱਕ ਸਾਹਮਣੇ ਹੈ ਉਧਰ ਇੱਕ ਉਹ ਚੱਕ ਬੈਕ ਸਾਈਡ ਹੈ ਹਾਂ ਇੱਕ ਉਦਲੀ ਸਾਈਡ ਹੈ ਚਾਰ ਬੋਲੀਆਂ ਜੀ ਦੇਖੋ ਇਹ ਚਾਰ ਸਥਾਨ ਨੇ ਜਿੱਥੇ ਇਸ਼ਨਾਨ ਕਰਦੇ ਲੋਕ ਜੀ ਸੰਤਾਂ ਜਿਹੜੀਆਂ ਹੁੰਦੀਆਂ ਨੇ ਇਸ਼ਨਾਨ ਕਰਦੀਆਂ ਨੇ ਸ਼ਰਦਾਲੂ ਦੁੱਧੂਤ ਹੁੰਦੇ ਨੇ ਔਰ ਉਹ ਇੱਥੇ ਆ ਕੇ ਇਸ਼ਨਾਨ ਕਰਦੇ ਇਹ ਦੇਖੋ ਇਹ ਔਰਤਾਂ ਸੇ ਬਣਾਇਆ ਦਾ ਜੀ ਕਿਉਂਕਿ ਗੁਪਤ ਜਗ੍ਹਾ ਬਣਾਈ ਥੋੜੀ ਜਿੱਥੇ ਔਰਤਾਂ ਨੇ ਇਸ਼ਨਾਨ ਕਰਨਾ ਹੁੰਦਾ ਬਾਹਰੀ ਸਾਈਡ ਤੇ ਜਿਹੜਾ ਵਾ ਜੀ ਮਰਦਾਂ ਨੇ ਇਸ਼ਨਾਨ ਕਰਨਾ ਹੁੰਦਾ ਉਹ ਇਸ ਸਾਈਡ ਤੇ ਹੁੰਦਾ ਨੇ ਕਰਨਾ ਹੁੰਦਾ ਜੀ ਔਰ ਦੇਖੋ ਜਗ੍ਹਾ ਤੇ ਤੁਸੀਂ ਦੁਬਾਰੇ ਤੇ ਆਓਗੇ ਤਾਂ ਫਿਰ ਪਤਾ ਲੱਗਦਾ ਵਾ ਕਿ ਭਗਵਾਨ ਦੀ ਕਿਰਪਾ ਕਿੰਨੀ ਆ ਸੋ ਇੱਥੇ ਵੱਡੀ ਗੱਲ ਇੱਕ ਹੋਰ ਆ ਜੀ ਜਿਹੜੇ ਇੱਥੇ ਬਾਬਾ ਜੀ ਸੇਵਾ ਕਰ ਰਹੇ ਨੇ ਉਹਨਾਂ ਵੱਲੋਂ ਇੰਤਜ਼ਾਮ ਬੜੇ ਵਧੀਆ ਕੀਤੇ ਗਏ ਆ ਜੀ ਇੰਤਜ਼ਾਮ ਬਹੁਤ ਵਧੀਆ ਕੀਤੇ ਗਏ ਆ ਰਹਿਣ ਵਾਸਤੇ ਜਿਹੜਾ ਇੱਥੇ ਆ ਜੀ ਰਹਿਣ ਵਾਸਤੇ ਕਮਰੇ ਬਣਾਏ ਗਏ ਆ ਲੰਗਰ ਦੀ ਵਿਵਸਥਾ ਜਿਹੜੀ ਆ 24 ਘੰਟੇ ਕੀਤੀ ਗਈ ਆ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਦੂਰ ਦੂਰ ਤੋਂ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰਨ ਹੁੰਦੀਆਂ ਇੱਥੇ ਰਹਿੰਦੇ ਵੀ ਨੇ ਔਰ ਆਪਣਾ ਆਰਾਮ ਵੀ ਫਰਮੁੰਦੇ ਨੇ ਹਰ ਇੱਕ ਫੈਸਿਲਿਟੀ ਜਿਹੜੀ ਆ ਨਾ ਬਾਬਾ ਜੀ ਨੇ ਦਿੱਤੀ ਹੈ ਜੀ ਕਿਸੇ ਚੀਜ਼ ਦੀ ਘਾਟ ਨਹੀਂ ਆ ਜੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਸੋ ਇਦੇ ਨਾਲ ਇੱਕ ਦੁਬਾਰਾ ਹੋਰ ਹੈ ਜੀ ਸ਼ਨੀ ਧਾਮ ਵੀ ਹੈਗਾ ਵਾ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਉਸ ਤੋਂ ਬਾਅਦ ਬਾਬਾ ਜੀ ਦੇ ਧੂਨੇ ਦੇ ਦਰਸ਼ਨ ਕਰਾਵਾਂਗੇ ਜੀ ਸੋ ਸ਼ਨੀ ਧਾਮ ਜਿਹੜਾ ਜੀ ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਸ਼ਦਾਲੂ ਇਥੇ ਵੀ ਆਇਆ ਹੈ ਦੁਆਰੇ ਤੇ ਵੀ ਆਇਆ ਦੇ ਆ ਜੀ ਸੋ ਇਹਨਾਂ ਨਾਲ ਵੀ ਗੱਲ ਕਰਦੇ ਪੰਜ ਕਿੰਨਾ ਸਮਾਂ ਹੋ ਗਿਆ ਦੁਆਰੇ ਜਾਂਦੇ ਜੀ ਮੇਰੀ ਸ਼ਾਦੀ ਨੂੰ ਨਿਮਾ ਸਾਲ ਲੱਗਾ ਉਹ ਜਦੋਂ ਦਾ ਸਿੱਥੇ ਆ ਰਿਹਾ ਵਾਹ ਜੀ ਵਾਹ ਹਾਂਜੀ ਅੱਛਾ ਕਹਿੰਦੇ ਖਾਲੀ ਹੱਥ ਹੁੰਦੇ ਆ ਜੀ ਝੋਲੀਆਂ ਭਰ ਦਿੰਦੇ ਆ ਦਰਵਾਜ਼ੇ ਤੇ ਸਹੀ ਗੱਲ ਹੈ ਹਾਂਜੀ ਇਹ ਤਾਂ ਸੱਚੀਆਂ ਗੱਲਾਂ ਆ ਝੁੱਠੀਆਂ ਥੋੜੀ ਆ ਇੱਥੇ ਜਿਹੜਾ ਵੀ ਆਂਦਾ ਆਪਣੇ ਪੂਰੇ ਮੁਰਾਦਾ ਕਰਕੇ ਜਾਂਦਾ ਹਾਂਜੀ ਕੋਈ ਕਮੀ ਨਹੀਂ ਛੱਡਦੇ ਕੋਈ ਕਮੀ ਨਹੀਂ ਇੱਥੇ ਵਾਹ ਜੀ ਵਾਹ ਤੇ ਕੋਈ ਸ਼ਰਧਾ ਲੋਨੇ ਜਿਨ੍ਹਾਂ ਦਾ ਦ੍ਰਿੜ ਵਿਸ਼ਵਾਸ ਹੈ ਜੀ ਉਹ ਵਿਸ਼ਵਾਸ ਹੈ ਵੀ ਸਹੀ ਹੈ ਜੀ ਕਿਉਂਕਿ ਕਮੀ ਕੋਈ ਨਹੀਂ ਛੱਡਦੇ ਜੀ ਉਹ ਭਗਵਾਨ ਕਮੀ ਕੋਈ ਨਹੀਂ ਛੱਡਦੇ ਜੀ ਸੋਏ ਸ਼ਣੀ ਦਾ ਆਮਾ ਜੀ ਪਵਿੱਤਰ ਸ਼ਣੀ ਦਾ ਆਮਾ ਇਹ ਤੁਹਾਨੂੰ ਦਰਸ਼ਨ ਅਸੀਂ ਕਰਾ ਰਹੇ ਹਾਂ ਜੀ ਤੁਸੀਂ ਘਰ ਬੈਠੇ ਸ਼ਨੀ ਦਾਮ ਸ਼ਨੀ ਮਹਾਰਾਜ ਦੇ ਦਰਸ਼ਨ ਕਰੋ ਜੀ ਦੇਵੋਂ ਕੇ ਦੇਵ ਸ਼੍ਰੀ ਸ਼ਨੀ ਦੇਵ ਮਹਾਰਾਜ ਕੀ ਜੈ ਸ਼ਨੀ ਦਾਮ ਦੇ ਦਰਸ਼ਨ ਤੋਂ ਬਾਅਦ ਆਲਾ ਜੀ ਆ ਤਨ ਦੇਖੋ ਸਿੱਧ ਬਾਬਾ ਬਾਲਕਨਾਥ ਜੀ ਸਿੱਧ ਬਾਬਾ ਬਾਲਕਨਾਥ ਜੀ ਦੀ ਮੂਰਤੀ ਵੀ ਤੇ ਸਥਾਪਿਤ ਆ ਜੀ ਔਰ ਉਹਦੇ ਨਾਲ ਹੀ ਬਿਲਕੁਲ ਜਿਹੜਾ ਸਾਈਂ ਬਾਬਾ ਜੀ ਦੀ ਮੂਰਤੀ ਹੈ ਜੀ ਮੈਂ ਥੋੜਾ ਲਾਗੇ ਆ ਕੇ ਦਰਸ਼ਨ ਫਰਾਉ ਜੀ ਇਹ ਸਾਈਂ ਬਾਬਾ ਜੀ ਦਾ ਮੰਦਿਰ ਹੈ ਜੀ ਸਾਈਂ ਬਾਬਾ ਜੀ ਦੀ ਮੂਰਤੀ ਸਥਾਪਿਤ ਆ ਜੀ ਔਰ ਇਹਦੇ ਨਾਲ ਹੀ ਜਿਹੜਾ ਹੈ ਜੀ ਸ਼੍ਰੀ ਰਾਦੇਕ੍ਰਿਸ਼ਨ ਦਾ ਦਰਬਾਰ ਆ ਜੀ ਸ਼੍ਰੀ ਰਾਦੇਕ੍ਰਿਸ਼ਨ ਭਗਵਾਨ ਦਾ ਦਰਬਾਰ ਆ ਇਹ ਦੇਖੋ ਸੁੰਦਰ ਮੂਰਤੀ ਆ ਜੀ ਸ਼੍ਰੀ ਰਾਦੇਕ੍ਰਿਸ਼ਨ ਦੀ ਉਧਰ ਨਾਲ ਹੀ ਅਗਲੇ ਬੰਨੇ ਜਿਹੜਾ ਵਾ ਜੀ ਸ਼੍ਰੀ ਦੁਰਗਾ ਮਾਤਾ ਜੀ ਦੀ ਦੁਰਗਾ ਮਾਤਾ ਜੀ ਦੀ ਮੂਰਤੀ ਸਥਾਪਿਤ ਆ ਜੀ ਦੁਰਗਾ ਮਾਤਾ ਜੀ ਦਾ ਇਹ ਭਵਨ ਜਿਹੜਾ ਵਾ ਜੀ ਸਥਾਪਿਤ ਆ ਇੱਥੇ ਦੇਖੋ ਸੁੰਦਰ ਮੂਰਤੀ ਆ ਔਰ ਮਾਤਰਾਣੀ ਅਪਾਰ ਕਿਰਪਾ ਜਿਹੜੀ ਸ਼ਰਧਾਲੂਆਂ ਤੇ ਬਣਾਈ ਰੱਖਦੀ ਆ ਜੀ ਇਸ ਤੋਂ ਅੱਗੇ ਜਿਹੜਾ ਜੀ ਧਰਮਰਾਜ ਚਿਤ੍ਰਗੁਪਤ ਉਹ ਜਮਰਾਜ ਦਾ ਮੰਦਿਰ ਆ ਜੀ ਇਹ ਦੇਖੋ ਇਹ ਤੁਹਾਨੂੰ ਮੰਦਿਰ ਬਹੁਤ ਘੱਟ ਮਿਲਣਗੇ ਜੀ ਕਿਉਂਕਿ ਇਹ ਬਹੁਤ ਜ਼ਿਆਦਾ ਸਾਂਝੜ ਘਟ ਮਿਲਦੇ ਆ ਉਹ ਇਹ ਵੀ ਇੱਥੇ ਸਥਾਨ ਜਿਹੜਾ ਮੌਜੂਦ ਹੈ ਜੀ ਜਿਹਦੇ ਵਿੱਚ ਸ਼੍ਰੀ ਧਰਮਰਾਜ ਜੀ ਚਤਰਗੁਪਤ ਜੀ ਔਰ ਜਮਰਾਜ ਜੀ ਦਾ ਇਹ ਮੰਦਿਰ ਹੈ ਜੀ ਸੋ ਇਹ ਤੁਹਾਨੂੰ ਘਰ ਬੈਠਣ ਦਰਸ਼ਨ ਕਰਾ ਰਹੇ ਆ ਜੀ ਸੋ ਇਹ ਸਾਡੀ ਲਈ ਕੁਝ ਅਗਾਹ ਵੀ ਚਲਦੀ ਰਹੇਗੀ ਜੀ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਜ਼ਿਲ੍ਹੇ ਦੇ ਜਿੰਨੇ ਵੀ ਧਾਰਮਿਕ ਸਥਾਨਾਂ ਜੀ ਉਹਨਾਂ ਦੇ ਦਰਸ਼ਨ ਕਰਾਈ ਦੇ ਆ ਭਗਵਾਨ ਦੇ ਦਰਸ਼ਨ ਕਰਾਈ ਦੇ ਆ ਸੋ ਇਹ ਸਾਡੀਆਂ ਕੋਸ਼ਿਸ਼ਾਂ ਜਿਹੜੀਆਂ ਅਗਾਹ ਵੀ ਚਲਦੀ ਰਹਿਣਗੀਆਂ ਸੌਨ ਮਹੀਨੇ ਜਾਂ ਤੱਕ ਦਰਸ਼ਨ ਕਰਾਈ ਦੇ ਆ ਸੋ ਹੁਣ ਚੱਲਦੀ ਆ ਜੀ ਬਾਬਾ ਜੀ ਦੇ ਧੂਨੇ ਤੇ ਬਾਬਾ ਜੀ ਦਾ ਪਵਿੱਤਰ ਧੂਣਾ ਜਿਹੜਾ ਵਾ ਸਦੀਆਂ ਤੋਂ ਚੱਲਦਾ ਆ ਰਿਹਾ ਵਾ ਉਹਦੇ ਦਰਸ਼ਨ ਕਰਨੇ ਆ ਜੀ ਸੋ ਮੰਦਿਰ ਦੇ ਦਰਸ਼ਨ ਕਰਾ ਰਹੇ ਸੀ ਹੁਣ ਅਸੀਂ ਤੁਹਾਨੂੰ ਲੈ ਕੇ ਆਏ ਆ ਜੀ ਸਿੱਧ ਜੋਗੀ ਬਾਬਾ ਚਟਪਟਨਾਥ ਜੀ ਦਾ ਅਖੰਡ ਧੂਣਾ ਵਾ ਜੀ ਇਹ ਅਖੰਡ ਧੂਣਾ ਜਿਹੜਾ ਵਾ ਅਖੰਡ ਧੂਣਾ ਜਿਹੜਾ ਵਾ ਉਹਦੇ ਦਰਸ਼ਨ ਕਰਨੇ ਆ ਜੀ ਦੱਸਦੇ ਨੇ ਵੀ ਸਦੀਆਂ ਤੋਂ ਸਦੀਆਂ ਤੋਂ ਇਹ ਧੂਣਾ ਜਿਹੜਾ ਵਾ ਐਦਾਂ ਹੀ ਚੱਲਦਾ ਆ ਰਿਹਾ ਜੀ ਇਹ ਧੂਣਾ ਜਿਹੜਾ ਚੱਲਦਾ ਆ ਰਿਹਾ ਵਾ ਔਰ 24 ਘੰਟੇ 12 ਮਹੀਨੇ ਜਿਹੜਾ ਧੂਣਾ ਇਹ ਚੱਲਦਾ ਹੀ ਰਹਿੰਦਾ ਵਾ ਜੀ ਚੱਲਦਾ ਹੀ ਰਹਿੰਦਾ ਵਾ ਔਰ ਇਸ ਜਗ੍ਹਾ ਤੇ ਜਿਹੜਾ ਜੀ ਜਿਹੜਾ ਜਗ੍ਹਾ ਦਾ ਮੇਨ ਪ੍ਰਸ਼ਾਦ ਜਿਹੜਾ ਵਾ ਨਾ ਜੀ ਇਸ ਧੂਨੇ ਦਾ ਜੀ ਬਭੂਤ ਦਾ ਪ੍ਰਸ਼ਾਦ ਹੁੰਦਾ ਵਾ ਇਸ ਮੰਦਿਰ ਚ ਜਿਹੜਾ ਮੇਨ ਪ੍ਰਸ਼ਾਦ ਬਭੂਤ ਦਾ ਵਾ ਰੱਖ ਜਿਹੜੀ ਹੈ ਨਾ ਜੀ ਇਹ ਜਿਹੜੀ ਪ੍ਰਸ਼ਾਦ ਦੇ ਰੂਪ ਚ ਦਿੱਤੀ ਜਾਂਦੀ ਹੈ ਜੀ ਸੋ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਹ ਜੰਗਲ ਜਿਹੜਾ ਇਸ ਦਰਵਾਜ਼ੇ ਦੇ ਜੰਗਲ ਹਨ ਜੀ ਇਹ ਜੰਗਲ ਦੀ ਲੱਕੜ ਜਿਹੜੀ ਆ ਸਿਰਫ ਤਾਂ ਸਿਰਫ ਬਾਬਾ ਜੀ ਦੇ ਧੂਨੇ 'ਚ ਕੰਮ ਹੁੰਦੀ ਹੈ ਜੀ ਸੋ ਇਹ ਧੂਨੇ ਦੇ ਵਿੱਚ ਜਿਹੜੀ ਲੱਕੜ ਜਿਹੜੀ ਇਸਤੇਮਾਲ ਕੀਤੀ ਜਾਂਦੀ ਹੈ ਹੋਰ ਕਿਸੇ ਵੀ ਕੰਮ 'ਚ ਇਸਤੇਮਾਲ ਨਹੀਂ ਕੀਤੀ ਜਾਂਦੀ ਸੋ ਇਹ ਉਹੀ ਲੱਕੜ ਹੈ ਜੀ ਜਿਹੜ ਜਿਹੜਾ ਇਸ ਮੰਦਿਰ ਦੇ ਹਾਲਦੋ ਵਾਲੇ ਸਾਰਾ ਜੰਗਲ ਹੋਦੀ ਵਿਸ਼ਾਲ ਜੰਗਲ ਆ ਉਹਦੀ ਲੱਕੜ ਜਿਹੜੀ ਇਸਤੇਮਾਲ ਕੀਤੀ ਆ ਰਹੀ ਹੈ ਔਰ ਇਹ ਪ੍ਰਸ਼ਾਦ ਦੇ ਰੂਪ ਚ ਦਿੱਤੀ ਜਾਂਦੀ ਆ ਔਰ ਸੰਗਤਾਂ ਜਿਹੜੀਆਂ ਆ ਜੀ ਦੂਰ ਦੂਰ ਤੋਂ ਆਉਂਦੀਆਂ ਨੇ ਬਾਬਾ ਜੀ ਦੇ ਧੁੰਨੇ ਤੇ ਨਤਮਸਤਕ ਹੁੰਦੀਆਂ ਨੇ ਮੱਥਾ ਦੇਖਦੀਆਂ ਨੇ ਉਹਨਾਂ ਦੀ ਮਨੋਂ ਕਾਮਨਾ ਪੂਰਨ ਹੁੰਦੀ ਆ ਲੈ ਜੀ ਮੈਂ ਤਕਰੀਬਨ ਜਿੰਨੇ ਵੀ ਸ਼ਰਧਾਲੂਆਂ ਨਾਲ ਗੱਲ ਕੀਤੀ ਆ ਜੀ ਤਕਰੀਬਨ ਹੇਰ-ਇਰੇ ਇੱਕ ਸਾਥ ਜਿੰਨੇ ਵੀ ਸ਼ਰਧਾਲੂ ਸਾਰਿਆਂ ਨੇ ਇਹੀ ਦੱਸਿਆ ਵਾ ਜੀ ਕਿ ਸਾਡੀਆਂ ਝੋਲੀਆਂ ਭਰਤੀਆਂ ਵਾ ਜੀ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਥੀ ਖਾਲੀ ਹੱਥ ਆਏ ਆ ਝੋਲ ਬਾਬਾ ਜੀ ਕਿਰਪਾ ਕਰਦੇ ਨੇ ਜੀ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ ਜੀ ਸੋ ਇਹ ਬਾਬਾ ਜੀ ਦੀ ਮੂਰਤੀ ਹੈ ਜੀ ਇਹ ਫੋਟੋਆਂ ਨੇ ਲੱਗੀਆਂ ਜੀ ਲੱਗ ਲੱਗੀਆਂ ਜੀ ਅਲੱਗ-ਅਲੱਗ ਮਹਾਪੁਰਸ਼ ਜਿਹੜੇ ਆ ਉਹਨਾਂ ਦੀਆਂ ਫੋਟੋਆਂ ਵਿੱਚ ਲੱਗਦੀਆਂ ਜੀ ਸੋ ਇਹ ਬਾਬਾ ਜੀ ਤੁਹਾਨੂੰ ਤੁਹਨੇ ਦਰਸ਼ਨ ਕਰਾ ਦੇ ਸੀ ਸੋ ਇਹ ਅਦਭੁਤ ਜਗ੍ਹਾ ਵਾ ਜੀ ਕੋਸ਼ਿਸ਼ ਕਰਿਆ ਕਰੋ ਆਪਣੇ ਘਰਾਂ ਚੋਂ ਟਾਈਮ ਕੱਢਿਆ ਕਰੋ ਔਰ ਭਗਵਾਨ ਦੇ ਦਵਾਰੇ ਤੇ ਆਇਆ ਕਰੋ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਿਆ ਕਰੋ ਸਾਡੇ ਇਲਾਕੇ 'ਚ ਧਾਰਮਿਕ ਸਥਾਨ ਬਹੁਤ ਨੇ ਜੀ ਇਤਿਹਾਸਿਕ ਸਥਾਨ ਬਹੁਤ ਨੇ ਪਾਵਰਫੁਲ ਸਥਾਨ ਨੇ ਜਿਹਨਾਂ ਦੇ ਦਰਸ਼ਨ ਕਰਿਆ ਕਰੋ ਤੁਸੀਂ ਪੁਰੇ ਪਠਾਨਕੋੜ ਗੁਰਦਾਸਪੁਰ ਪਠਾਨਕੋੜ ਹਾਈਵੇ ਰੋਡ ਜਿਹੜਾ ਵਾਜੀ ਹਾਈਵੇ ਰੋਡ ਦੇ ਉੱਪਰ ਕਟਾਰੂ ਚੱਕ ਪਿੰਡ ਵਾਜੀ ਕਟਾਰੂ ਚੱਕ ਪਿੰਡ ਦੇ ਵਿੱਚ ਜਿਹੜਾ ਵਾਜੀ ਚਟਪਟ ਨਾਸਜੀ ਦਾ ਜਿਹੜਾ ਦਵਾਰਾ ਵਾਜੀ ਸੋ ਇਸ ਦਵਾਰੇ ਦੀ ਜਰੂਰ ਆਇਆ ਕਰੋ ਔਰ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ ਸੋ ਗੁਰ ਰਾਜਪੁਰ ਤੋਂ ਵਿਜੇ ਸ਼ਰਮਨ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ